ਜਿੱਦਣ ਭਾਈ ਮਤੀ ਦਾਸ ਜੀ ਨੇ ਚਾਂਦਨੀ ਚੌਂਕ ਵਿੱਚ ਬਾਪੂ ਗੁਰੂ ਤੇਗ ਬਹਾਦਰ ਸਾਹਿਬ ਤੋਂ ਪਹਿਲਾਂ ਸ਼ਹੀਦੀ ਦੇਣੀ ਸੀ ਨਾ, ਸਤਿਗੁਰੂ ਪਿੰਜਰੇ 'ਚ ਨੇ, ਮਤੀ ਦਾਸ ਦੇ ਸੀਸ ਤੇ ਆਰਾ ਆਇਆ। ਨਮਸਕਾਰ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਤੇ ਬੇਨਤੀ ਕੀਤੀ, ਪਿਆਰਿਆ ਮੇਰੀ ਤੋੜ ਨਿਭਾ ਦਈਂ। ਆਰਾ ਦੁੱਖ ਤੇ ਲਾਏਗਾ, ਪਰ ਜੇ ਕਿਰਪਾ ਕਰ ਦੇਂਗਾ, ਬਲ ਦੇ ਦੇਂਗਾ, ਦੁੱਖ ਸਰੀਰ ਦਾ ਆਤਮਾ ਤੱਕ ਨਹੀਂ ਪਹੁੰਚੇਗਾ ਪਾਤਸ਼ਾਹ। ਮਹਾਰਾਜ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਨੇ ਨਾ, ਇਤਿਹਾਸ ਕਹਿੰਦਾ, ਕੇਸਾਂ ਦੇ ਵਿੱਚੋਂ ਕੰਘਾ ਕੱਢਿਆ ਤੇ ਕੰਘੇ ਤੇ ਇਉਂ ਉਂਗਲ ਫੇਰ ਦਿੱਤੀ। ਗੁਪਤੋ ਗੁਪਤ ਸਵਾਲ ਸੀ ਤੇ ਗੁਪਤੋ ਗੁਪਤ ਜਵਾਬ ਸੀ। ਇਤਿਹਾਸ ਕਹਿੰਦਾ, ਮਤੀ ਦਾਸ ਕੀ ਕਿਹਾ ਈ ਗੁਰੂ ਤੇਗ ਬਹਾਦਰ ਸਾਹਿਬ ਨੂੰ ਜੋ ਤੇਰਾ ਜਵਾਬ ਦਿੱਤਾ ਹੈ? ਮਤੀ ਦਾਸ ਕਹਿੰਦਾ, ਮੈਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿਹਾ ਸੀ, ਦਾਤਿਆ ਪੀੜ ਨਾ ਹੋਣ ਦਈਂ, ਆਪ ਵਰਤ ਜਾਈਂ ਪਾਤਸ਼ਾਹ, ਆਪਣੇ ਪਿਆਰੇ ਦੀ ਤੋੜ ਨਿਭਾ ਲਈਂ, ਭੁੱਲਾਂ ਮਾਫ ਕਰ ਲਈਂ। ਬਾਪੂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਮਤੀ ਦਾਸਾ, ਆ ਤੇਰੇ ਸਤਿਗੁਰੂ ਦੇ ਸੀਸ ਦੇ ਵਿੱਚ ਮਾਣ ਪਾਉਂਦਾ ਪਿਆ ਕੰਘਾ, ਤਾਂ ਇਹਨੇ ਕੱਲੇ ਕੱਲੇ ਦੰਦੇ ਚੋਂ ਆਰੀ ਨੂੰ ਲੰਘਾਇਆ ਹੈ। ਜਾ ਓ ਸ਼ੇਰਾ, ਤੇਰਾ ਸੀਸ ਵੀ ਆਰੇ ਨਾਲ ਕੱਟ ਜਾਏਗਾ, ਸਰੀਰ ਦੋ ਫਾੜ ਹੋ ਜਾਏਗਾ। ਜਿਵੇਂ ਕੰਘਾ ਸਿਰ ਦਾ ਤਾਜ ਹੈ, ਐ ਗੁਰੂ ਤੇਗ ਬਹਾਦਰ ਸਾਹਿਬ ਦੇ ਹਿਰਦੇ ਦਾ ਸ਼ਿੰਗਾਰ ਬਣ ਜਾਏਗਾ ਮਤੀ ਦਾਸਾ।
ਸਤਿ ਸ਼੍ਰੀ ਅਕਾਲ।
ਉਹ ਆਰਾ ਚੱਲਦਾ ਰਿਹਾ। ਉਹ ਧੰਨ ਉਹ ਆਪਾਂ ਉਹਨਾਂ ਦੇ ਵਾਰਸ ਆਂ, ਮਾਵੋ ਭੈਣੋ ਧੀਓ, ਉਹ ਵੀਰੋ, ਉਹਨਾਂ ਦੇ ਵਾਰਸ ਆਂ। ਹੱਦ ਹੋ ਗਈ, ਆਰਾ ਸੀਸ ਤੇ ਚੱਲੇ ਤੇ ਸਿੱਖ ਕਹੇ ਹੌਲੀ ਚੱਲ। ਕਿਉਂ? ਉਹ ਜਿੰਨੀ ਤੇਜ਼ ਚੱਲਦਾ ਪਿਆ, 38 ਪੌੜੀਆਂ ਜਪਜੀ ਸਾਹਿਬ ਦੀਆਂ, 39ਵਾਂ ਸ਼ਲੋਕ ਪੂਰਾ ਨਹੀਂ ਹੋਣਾ। ਕਿਰਪਾ ਕਰਕੇ ਇਹਨੂੰ ਹੌਲੀ ਚੀਰ ਲੈ। ਉਹ ਦੁਨੀਆ ਦੇ ਲੋਕਾਂ ਦੇ ਸਾਹਮਣੇ ਉਦਾਹਰਣ ਪੇਸ਼ ਕਰਤੀ। ਉਹ ਦੁੱਖਾਂ ਵੇਲੇ ਭੱਜਦੀ ਵੇਖੀ ਦੁਨੀਆ, ਸੁੱਖਾਂ ਵੇਲੇ ਰੱਬ ਦੇ ਭੰਡਾਰੇ ਚੱਕ ਬਹੁਤ ਉਹਦੇ ਸ਼ੁਕਰਾਨੇ ਹੁੰਦੇ ਵੇਖੇ। ਦੁੱਖ ਵੀ ਆ ਰਿਹਾ ਤੇ ਉਹ ਵੀ ਹੌਲੀ ਹੌਲੀ ਆਵੇ ਜੀ। ਕਿਉਂ? ਸਾਹਮਣੇ ਬਾਪੂ ਜੀ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਹੈ। ਜਿਹਨੂੰ ਪਾਉਣਾ ਸੀ, ਜਿਹੜੀ ਮੰਜ਼ਿਲ ਸੀ, ਉਹਦੇ ਸਾਹਮਣੇ ਆਣਾ। ਹੁਣ ਮੌਤ ਦਾ ਵੀ ਦੁੱਖ ਨਹੀਂ ਹੈਗਾ।